ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਗੱਲਾਂ ਬਾਤਾਂ ਆਪਾਂ ਹਰ ਰੋਜ਼ ਕਰਦੇ ਹਾਂ ਤੇ ਕਈ ਵਾਰੀ ਕਈ ਮੁੱਦਿਆਂ ਦੇ ਉੱਤੇ ਡਿਸਕਸ਼ਨ ਸਾਨੂੰ ਸਮਾਜਿਕ ਤੌਰ ਤੇ ਵੀ ਕਰਨੀ ਪੈ ਜਾਂਦੀ ਹੈ। ਪਰਿਵਾਰਿਕ ਤੌਰ ਤੇ ਤੇ ਆਪਾਂ ਆਮ ਗੱਲਾਂ ਕਰਦੇ ਹੀ ਹਾਂ, ਹੈ ਨਾ? ਹੁਣ ਸਮਾਜਿਕ ਤੌਰ ਤੇ ਅੱਜ ਮੈਂ ਅੱਜ ਹੀ ਇੱਕ ਖਬਰ ਪੜ੍ਹੀ, ਕਿਉਂਕਿ ਆਪਾਂ ਮੋਬਾਇਲ ਬਾਰੇ ਹਮੇਸ਼ਾ ਗੱਲ ਕਰਦੇ ਹਾਂ ਕਿ ਮੋਬਾਇਲ ਘੱਟ ਵਰਤਣਾ ਚਾਹੀਦਾ ਆ। ਬੜੀ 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 ਜ਼ਰੂਰੀ ਚੀਜ਼ ਆ ਵੈਸੇ, ਅੱਜ ਕੱਲ੍ਹ ਦੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ। ਪਰ ਅਸੀਂ ਜ਼ਰੂਰਤ ਦੇ ਨਾਲ ਨਾਲ ਇਸ ਨੂੰ ਇੱਕ ਸਮਝ ਲਓ ਕਿ ਜ਼ਰੂਰਤ ਲਈ ਨਹੀਂ ਵਰਤਦੇ, ਇਹਨੂੰ ਆਪਣੀ ਲਾਈਫ ਦਾ ਸਾਰਾ ਹਿੱਸਾ ਹੀ ਬਣਾ ਲਿਆ, ਸਾਰਾ ਟਾਈਮ ਹੀ ਦੇ ਦਿੱਤਾ, ਹਰ ਤਰ੍ਹਾਂ ਦੀ ਚੀਜ਼ ਲਈ ਅਸੀਂ ਇਸ ਨੂੰ ਯੂਜ਼ ਕਰਨਾ ਸ਼ੁਰੂ ਕਰ ਦਿੱਤਾ। ਅਸਲ 'ਚ ਮੋਬਾਇਲ ਬਣਿਆ ਸੀ ਕਿ ਅਸੀਂ ਇੱਕ ਦੂਜੇ ਦੀ ਨੇੜਤਾ ਵਧਾਉਣ ਲਈ, ਨੌਲੇਜ ਲੈਣ ਲਈ ਔਰ ਕਮਿਊਨੀਕੇਸ਼ਨ ਅਗਰ ਦੂਰ ਹੈ ਤਾਂ ਕੁਛ ਚੀਜ਼ਾਂ ਨੂੰ ਕਵਰ ਕਰਨ ਲਈ। ਪਰ ਅਸੀਂ ਕੀ ਕੀਤਾ? ਉਸਨੂੰ ਕਵਰ ਨਹੀਂ ਕੀਤਾ, ਉਸ ਦੇ ਕਵਰ ਦੇ ਵਿੱਚ ਅਸੀਂ ਚਲੇ ਗਏ, ਮਤਲਬ ਉਸਨੂੰ ਹੀ ਆਪਣਾ ਕਵਰ ਬਣਾ ਲਿਆ। ਹੁਣ ਕੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਨਾਮ ਦੀ ਦੌੜ ਦੇ ਵਿੱਚ ਦੁਨੀਆ ਪੁੱਛੋ ਨਾ, ਫਿਰ ਅਸੀਂ ਕੁਛ ਵੀ ਕਰਦੇ ਹਾਂ, ਕੁਛ ਵੀ। ਮੇਰੇ ਹਿਸਾਬ ਨਾਲ ਜਦੋਂ ਇਨਸਾਨ ਦਾ ਆਪਣਾ ਦਿਮਾਗ ਤੇ ਆਪਣੇ ਜ਼ਮੀਰ ਤੋਂ ਨੀਚੇ ਅਸੀਂ ਕੋਈ ਗੱਲ ਕਰਦੇ ਹਾਂ, ਤਾਂ ਉਹਦੇ ਵਿੱਚ ਅਸੀਂ ਆਪਣੇ ਆਪ ਨੂੰ ਨਾ ਸੋਹਣੀ ਨੀਂਦ ਦੇ ਪਾਉਂਦੇ ਹਾਂ ਤੇ ਨਾ ਹੀ ਬੇਚੈਨੀ ਤੋਂ ਬਚ ਪਾਉਂਦੇ ਹਾਂ। ਜਦੋਂ ਤੁਸੀਂ ਕੋਈ ਚੰਗਾ ਕੰਮ ਕੀਤਾ, ਚੰਗਾ ਮੀਨਸ ਜੋ ਤੁਹਾਡੇ ਮਨ ਨੂੰ ਖੁਸ਼ੀ ਦੇ ਰਿਹਾ, ਤਾਂ ਤੁਹਾਨੂੰ ਲੱਗਦਾ ਵੀ ਆ ਕਿ ਚਲੋ ਇਹ ਚੀਜ਼ ਇੱਦਾਂ ਹੋਈ ਤੇ ਲੋਕਾਂ ਨੇ ਸੁਣੀ ਵੀ ਔਰ ਉਸਨੂੰ ਵਧੀਆ ਵੀ ਲੱਗਿਆ। ਖਬਰ ਦੀ ਗੱਲ ਕਰ ਰਹੇ ਸੀ ਆਪਾਂ, ਸ਼ੁਰੂਆਤ ਇੱਥੋਂ ਕੀਤੀ ਸੀ ਕਿ ਖਬਰ ਅੱਜ ਮੇਰੇ ਦਿਮਾਗ 'ਚ ਇਹ ਸੀ, ਜਿਸ ਕਰਕੇ ਆਪਾਂ ਇਹ ਡਿਸਕਸ਼ਨ ਸ਼ੁਰੂ ਕੀਤੀ ਕਿ ਤਿੰਨ ਕੁੜੀਆਂ ਦੇ ਫਾਦਰ ਨੇ ਉਹਨਾਂ ਤੋਂ ਮੋਬਾਇਲ ਖੋਹ ਲਿਆ ਤੇ ਉਹਨਾਂ ਨੇ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ ਛੇਵੀਂ ਮੰਜ਼ਿਲ 'ਚੋਂ ਜਾਂ ਤੀਜੀ ਮੰਜ਼ਿਲ 'ਚੋਂ, ਇੱਦਾਂ ਖਬਰ ਸੀ ਕੋਈ। ਕੀ ਹੁੰਦਾ ਆ ਕਿ ਅਸੀਂ ਹੁਣ, ਪਹਿਲਾਂ ਸੀ ਕਿ ਜ਼ਿੰਦਗੀ ਦੇ ਵਿੱਚ ਇਸ ਰੰਗ ਬਰੰਗੀ ਦੁਨੀਆ ਨੂੰ ਦੇਖਣ ਲਈ ਪਰਮਾਤਮਾ ਨੇ ਅੱਖਾਂ ਦਿੱਤੀਆਂ ਨੇ, ਤਾਂ ਅਸੀਂ ਬਹੁਤ ਤਰ੍ਹਾਂ ਦੇ ਰੰਗ ਦੇਖਦੇ ਹਾਂ, ਬਹੁਤ ਤਰ੍ਹਾਂ ਦੇ ਰੰਗ ਪ੍ਰੈਕਟੀਕਲ ਤੌਰ 'ਤੇ ਦੇਖਦੇ ਹਾਂ। ਅਤੇ ਹੁਣ ਕੀ ਹੋ ਗਿਆ, ਅਸੀਂ ਪ੍ਰੈਕਟੀਕਲ ਨਹੀਂ, ਇੱਕ ਬਣਾਈ ਹੋਈ ਆਰਟੀਫਿਸ਼ਲ ਚੀਜ਼ ਨੂੰ ਦੇਖਦੇ ਹਾਂ ਅਤੇ ਮਹਿਸੂਸ ਕਰਦੇ ਹਾਂ। ਕੁਛ ਵੀ ਦੇਖਣਾ ਆ, ਅਸੀਂ ਫੋਨ 'ਤੇ ਫੋਨ ਚੱਕ ਕੇ ਬੈਠ ਜਾਂਦੇ ਹਾਂ, ਗੇਮਸ ਫੋਨ 'ਤੇ ਖੇਡਦੇ ਹਾਂ, ਗੱਲਾਂ ਬਾਤਾਂ, ਕਿਸੇ ਦੀਆਂ ਮੂਵੀ, ਜੋ ਵੀ ਹੈ। ਪਰ ਅਸਲ 'ਚ ਅਸੀਂ ਬੈਠੇ ਹੋਏ ਹਾਂ ਅਤੇ ਬੈਠੇ ਹੋਏ ਸਿਰਫ ਦਿਮਾਗ ਅਤੇ ਅੱਖਾਂ ਦੇ ਜ਼ੋਰ ਨਾਲ ਅਸੀਂ ਸਿਰਫ ਦੇਖ ਰਹੇ ਹਾਂ, ਪ੍ਰੈਕਟੀਕਲੀ ਤੌਰ 'ਤੇ ਇੰਜੋਏ ਕੋਈ ਨਹੀਂ ਕਰ ਰਿਹਾ ਹੁੰਦਾ। ਜਦੋਂ ਤੁਸੀਂ ਘਰ ਤੋਂ ਬਾਹਰ ਨਿਕਲਦੇ ਹੋ, ਤੁਹਾਡੀਆਂ ਅੱਖਾਂ ਦਾ, ਤੁਹਾਡੀ ਬਾਡੀ ਦੀ ਐਨਰਜੀ ਦਾ, ਤੁਹਾਡੇ ਆਲੇ ਦੁਆਲੇ ਕਿਸੇ ਨੂੰ ਮਿਲਣ ਦਾ। ਅੱਗੇ ਤੁਸੀਂ ਆਮ ਹੀ ਦੇਖਿਆ ਹੋਣਾ, ਜਦੋਂ ਕੋਈ ਮਿਲਦਾ ਸੀ ਗਲੇ ਲੱਗ ਕੇ ਘੁੱਟ ਕੇ ਮਿਲਦਾ ਸੀ। ਅੱਜ ਕੱਲ੍ਹ ਮਿਲਣਾ ਕੀ ਰਹਿ ਗਿਆ, ਬਸ ਹਾਏ ਜਾਂ ਬਸ ਹਾਂ ਅਤੇ ਹਾਂਜੀ ਹਾਂਜੀ ਬਸ ਠੀਕ ਆ।
ਹੁਣ ਮਾੜਾ ਜਿਹਾ ਜੇ ਕਿਸੇ ਨੇ ਕੋਈ ਨੇੜੇ ਦਾ ਰਿਸ਼ਤਾ ਰਵੇ, ਉਹਨਾਂ ਨੂੰ ਬਸ ਇੱਧਰੋਂ ਮਾੜੀ ਜਿਹੀ ਬਾਂਹ ਫੜ ਕੇ ਹਾਂ ਮਿਲ ਲਏ ਤੇ ਅੱਗੇ ਦੋ ਤਿੰਨ ਵਾਰ ਘੁੱਟ ਕੇ ਜੱਫੀ ਪਾ ਕੇ, ਐਨਰਜੀ ਚੇਂਜ ਹੁੰਦੀ ਸੀ। ਜਦੋਂ ਆਪਾਂ ਆਪਣੇ ਘਰ ਤੋਂ ਬਾਹਰ ਨਿਕਲਦੇ ਹਾਂ, ਇਸੇ ਕਰਕੇ ਕਹਿੰਦੇ ਸੀ ਸਿਆਣੇ ਕਿ ਸੈਰ ਜ਼ਰੂਰੀ ਆ। ਘਰ ਦਾ ਔਰਾ ਇੱਕ ਐਨਰਜੀ ਆ ਤੇ ਜਦੋਂ ਤੁਸੀਂ ਘਰ ਤੋਂ ਬਾਹਰ ਨਿਕਲ ਕੇ ਫਿਰੇ ਤਾਂ ਇਹ ਔਰੇ ਐਨਰਜੀ ਤੋਂ ਬਾਹਰ ਤੁਹਾਨੂੰ ਹੋਰ ਤਰ੍ਹਾਂ ਦੀ ਐਨਰਜੀ ਨੇ ਕਵਰ ਕੀਤਾ, ਹੈ ਨਾ? ਪਰ ਜਦੋਂ ਅਸੀਂ ਸਿਰਫ ਮੋਬਾਈਲਾਂ 'ਤੇ ਹੀ ਬੈਠੇ ਹਾਂ ਤਾਂ ਸਾਨੂੰ ਸਿਰਫ ਉਸੇ ਹੀ ਐਨਰਜੀ ਨੇ ਕਵਰ ਕੀਤਾ ਤੇ ਅਸੀਂ ਉਹੀ ਦੇਖਦੇ ਹਾਂ ਜੋ ਸਾਨੂੰ ਦਿਖਾਇਆ ਜਾਂਦਾ। ਅਸੀਂ ਉਹ ਨਹੀਂ ਦੇਖਦੇ ਜੋ ਉਹਨਾਂ ਦੇ ਨਾਲ ਹੋ ਰਿਹਾ ਹੁੰਦਾ ਜਾਂ ਉਹਨਾਂ ਦੀ ਲਾਈਫ 'ਚ। ਹੁਣ ਜਿਵੇਂ ਤੁਸੀਂ ਕਿਸੇ ਦੀ ਮੰਨ ਲਓ, ਕਿਸੇ ਕਪਲ ਦੀ ਤੁਸੀਂ ਕੋਈ ਵੀਡੀਓ ਦੇਖ ਲਈ, ਕੋਈ ਦੋ ਜਾਣੇ ਬੈਠੇ ਆ, ਖਾਣਾ ਖਾ ਰਹੇ ਆ, ਇੱਕ ਦੂਜੇ ਦੇ ਮੂੰਹ 'ਚ ਪਾ ਰਹੇ ਆ, ਬੜੇ ਖੁਸ਼, ਲੱਗਦਾ ਵੀ ਲੈ ਜ਼ਿੰਦਗੀ ਤਾਂ ਇਹਨਾਂ ਦੀ ਆ। ਕਿਤੋਂ ਗੱਡੀ 'ਤੇ ਉਤਰਦਿਆਂ ਦੀ ਕਿਸੇ ਦੇ ਦੇਖ ਲਈ, ਵੀਡੀਓ ਪਾਈ ਆ, ਗਾਣਾ ਪਾ ਰਿਹਾ ਵੀ ਇੱਥੇ ਚੱਲੇ ਆ, ਲੈ ਇਹ ਤਾਂ ਮੌਜਾਂ ਕਰਦੇ ਆ। ਉਹ ਤੁਹਾਨੂੰ ਉਹ ਹਿੱਸਾ ਦਿਖਾ ਰਹੇ ਆ ਆਪਣੀ ਲਾਈਫ ਦਾ। ਦੁੱਖ ਕੋਈ ਜ਼ਿਆਦਾ ਸ਼ੇਅਰ ਨਹੀਂ ਕਰਦਾ ਤੁਹਾਡੇ ਨਾਲ, ਜੇ ਕਰਦਾ ਵੀ ਹੈ ਤਾਂ ਆਪਣੀ ਸਿੰਪਥੀ ਲੈਣ ਲਈ ਕਰਦਾ ਆ। ਕੋਈ ਨਾ ਕੋਈ ਚੀਜ਼ਾਂ ਤੁਸੀਂ ਦੂਸਰੇ ਨੂੰ ਜੋ ਦੇਖਦੇ ਆ, ਅਸੀਂ ਉਹੀ ਦੇਖਦੇ ਹਾਂ ਜੋ ਸਾਨੂੰ ਉਹ ਦਿਖਾਉਣਾ ਚਾਹੁੰਦੇ ਆ। ਪਰਦੇ ਦੀ ਚਕਾਚੌਂਧ ਦੇ ਪਿੱਛੇ ਦੀ ਲਾਈਫ ਸਾਨੂੰ ਨਹੀਂ ਦਿਖਦੀ। ਜਿੱਦਾਂ ਆਪਾਂ ਇਹੀ ਦੇਖਦੇ ਹਾਂ ਕਿ ਕਿਸੇ ਨੂੰ ਸਕਸੈਸ, ਹੁਣ ਜਿੱਦਾਂ ਮੰਨ ਲਓ ਕਿ ਆਪਾਂ ਲੋਕਾਂ ਦੀ ਸਕਸੈਸ ਦੇਖਦੇ ਹਾਂ ਤੇ ਆਪਾਂ ਇਹ ਦੇਖਦੇ ਹਾਂ, ਲੈ ਇਹਦੇ ਇੰਨੇ ਆ, ਇਹ ਇੱਦਾਂ ਆ, ਇਹ ਇੱਦਾਂ। ਉਹ ਉੱਥੇ ਕਿੱਦਾਂ ਪਹੁੰਚਿਆ, ਕਿਵੇਂ ਉਸਨੂੰ ਸਟਰਗਲ ਕਰਨੀ ਪਈ, ਕਿਵੇਂ ਉਸਨੂੰ ਹਰ ਹਾਲਾਤ ਦਾ ਸਾਹਮਣਾ ਕਰਨਾ ਪਿਆ, ਹੈ ਨਾ? ਉਹ ਉਹਨੇ ਨਹੀਂ ਤੁਹਾਨੂੰ ਦੱਸਣਾ ਕਿ ਮੈਨੂੰ ਕਿੰਨੀਆਂ ਮੁਸੀਬਤਾਂ, ਕਿੰਨੀਆਂ ਪਰੇਸ਼ਾਨੀਆਂ। ਬਸ ਕਿਉਂਕਿ ਕਿਸੇ ਦੀ ਸਾਨੂੰ ਲੱਗਦਾ ਆ ਕਿ ਲੈ ਆਹ ਦੇਖੋ ਜੀ ਬ੍ਰੈਂਡ ਚੱਕੀ ਫਿਰਦੇ ਆ, ਇਹਦੇ ਕੋਲ ਏਡੀ ਵਧੀਆ ਗੱਡੀ ਆ, ਜ਼ਿੰਦਗੀ ਤਾਂ ਇਹਦੀ ਆ, ਇਹ ਵਧੀਆ ਹੋਟਲ 'ਚ ਬੈਠਾ ਆ, ਖਾ ਰਹੇ ਆ, ਜ਼ਿੰਦਗੀ ਤਾਂ ਇਹਨਾਂ ਦੀ ਆ। ਤੇ ਜਾਂ ਫਿਰ ਕੁਛ ਇੱਦਾਂ ਚੀਜ਼ਾਂ ਦਿਖਾਉਂਦੇ ਆ ਕਿ ਇਹ ਵਿਚਾਰੇ ਬੜੇ ਪਰੇਸ਼ਾਨ, ਲੈ ਲੈ ਦੱਸ ਇਹਨਾਂ ਦੇ ਦੁਖੀ। ਯਾਨੀ ਕਿਸੇ ਦੀ ਖੁਸ਼ੀ ਦੇ ਵਿੱਚ ਤੁਸੀਂ ਆਪਣਾ ਕੰਪੇਅਰ ਕਰਦੇ ਹੋ, ਕਿਸੇ ਦੇ ਦੁੱਖ ਦੇ ਵਿੱਚ ਤੁਸੀਂ ਸਿੰਪਥੀ ਲੈ ਕੇ ਕਿ ਜਿੱਦਾਂ ਬਸ ਅਸੀਂ ਹੀ ਉਸ ਦੁੱਖ ਦਾ ਕਾਰਨ ਆ, ਬਸ ਇਸ ਚੀਜ਼ ਨੂੰ ਲੈ ਕੇ ਅਸੀਂ ਆਪਣੇ ਆਪ ਨੂੰ ਦੁਖੀ ਕਰਦੇ ਹਾਂ, ਜਦ ਕਿ ਕਿਸੇ ਦੇ ਹਾਲਾਤ ਦਾ ਕੋਈ ਜ਼ਿੰਮੇਵਾਰ ਨਹੀਂ ਹੈ। ਇਹ ਹਮੇਸ਼ਾ ਯਾਦ ਰੱਖਣਾ ਚਾਹੀਦਾ ਆ ਕਿ ਕੋਈ ਵੀ ਕਿਸੇ ਦੇ ਹਾਲਾਤਾਂ ਦਾ, ਕਿਸੇ ਦੇ ਦੁੱਖ ਦਾ ਕਾਰਨ ਨਹੀਂ ਹੈ। ਅਗਰ ਤੁਸੀਂ ਜਿਸ ਹਾਲਾਤ 'ਚ ਗੁਜ਼ਰ ਰਹੇ ਹੋ ਤਾਂ ਸੱਚ ਜਾਣੋ ਤੁਸੀਂ ਪਾਣੀ ਦੇ ਵਹਾਅ ਤੋਂ ਉਲਟਾ ਚੱਲਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਤੁਹਾਨੂੰ ਕੁਦਰਤ ਕਿਸੇ ਤਰ੍ਹਾਂ ਦਾ ਸੁੱਖ ਜਾਂ ਪਰੇਸ਼ਾਨੀ ਨਹੀਂ ਦੇ ਰਹੀ। ਜਦੋਂ ਅਸੀਂ ਪਾਣੀ ਦੇ ਵਹਾਅ ਵੱਲ ਤੁਰਦੇ ਹਾਂ, ਯਾਨੀ ਜਿੱਦਾਂ ਕੁਦਰਤ ਸਾਨੂੰ ਚਲਾਉਂਦੀ ਹੈ, ਫਿਰ ਮੈਂ ਗੱਲ ਕਰ ਰਹੀ ਹਾਂ ਕਿ ਦੁਨੀਆਦਾਰੀ ਨਹੀਂ, ਅਸੀਂ ਸਿਰਫ ਜਾਂ ਦੁਨੀਆਦਾਰੀ ਮੁਤਾਬਕ ਚੱਲਦੇ ਹਾਂ ਜਾਂ ਫਿਰ ਉਸ ਤੋਂ ਉਲਟਾ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਗੱਲ ਇਹ ਹੈ ਕਿ ਜਦੋਂ ਅਸੀਂ ਜਿਸ ਤਰ੍ਹਾਂ ਨਾਲ ਸਾਡੀ ਜ਼ਿੰਦਗੀ ਨੂੰ ਜਿਉਂਦੇ ਹਾਂ, ਜਿੱਦਾਂ ਦੇ ਵਿਚਾਰ, ਥਾਟਸ, ਐਨਰਜੀ ਆਪਣੇ ਆਪ ਨੂੰ ਇੱਕ ਘੇਰੇ ਵਿੱਚ ਬੰਨ੍ਹ ਕੇ ਦਿੰਦੇ ਹਾਂ, ਤਾਂ ਅਸੀਂ ਉਸ ਘੇਰੇ ਵਿੱਚ ਬੰਨੇ ਬਣਾਏ ਦੱਸੋ ਕੀ ਕਰ ਲਾਂਗੇ?
ਕਰ ਹੀ ਕੀ ਲਵਾਂਗੇ, ਇਹ ਦੱਸੋ। ਮੋਬਾਇਲ ਦੇ ਉੱਤੇ 2 ਘੰਟੇ ਬਹਿ ਜਾਓ, 4 ਘੰਟੇ ਬਹਿ ਜਾਓ, ਉਸ ਤੋਂ ਬਾਅਦ ਸਿਰਫ 5 ਮਿੰਟ ਮੋਬਾਇਲ ਪਰੇ ਰੱਖ ਕੇ ਅੱਖਾਂ ਬੰਦ ਕਰਕੇ ਸੋਚੋ, ਕੀ ਕੱਢਿਆ, ਕੀ ਮਿਲਿਆ, ਕੀ ਹੋਈ ਹੋ ਗਿਆ, ਕੀ ਦਿੱਤਾ ਅਸੀਂ ਆਪਣੇ ਸਰੀਰ ਨੂੰ, ਕੀ ਦੇਖਿਆ, ਕੀ ਆਪਣੇ ਮਨ ਨੂੰ ਦਿੱਤਾ, ਕੀ ਆਪਣੀ ਸੋਚ ਨੂੰ ਥੋਟਸ ਦਿੱਤੇ ਤੇ ਕੀ ਇਸ ਬਾਡੀ ਨੂੰ ਦਿੱਤਾ। 2-3 ਘੰਟੇ ਲਗਾਤਾਰ ਇੱਕ ਸਿਚੁਏਸ਼ਨ ਵਿੱਚ ਬੈਠ ਕੇ ਸਿਰਫ 5 ਮਿੰਟ ਲਈ, ਚਲ 5 ਨਾ ਸਹੀ, 2-3 ਮਿੰਟ ਲਈ ਅੱਖਾਂ ਬੰਦ ਕਰਕੇ ਸੋਚ ਕੇ ਦੇਖਿਓ, ਕੀ ਦੇ ਰਹੇ ਹਾਂ ਅਸੀਂ ਆਪਣੇ ਦਿਮਾਗ ਨੂੰ? ਜ਼ਹਿਰ। ਇਹ ਸੱਚਾਈ ਆ। ਜਦੋਂ ਤੁਸੀਂ ਕੋਈ 5-10 ਮਿੰਟ ਜ਼ਰੂਰ ਬੈਠੋ, ਆਪਣੇ ਬੱਚਿਆਂ ਦੀ ਇੱਕ ਹੈਬਿਟ ਬਣਾਓ, ਆਪਣੇ ਬੱਚਿਆਂ ਦੀ, ਛੋਟੇ ਆ ਵੱਡੇ ਆ, ਕਿ ਬਈ ਇੰਨੇ ਵਜੇ ਤੋਂ ਬਾਅਦ ਮੋਬਾਇਲ ਤੁਹਾਡੇ ਬੈੱਡਰੂਮ ਤੋਂ ਬਾਹਰ ਹੋਣਾ ਚਾਹੀਦਾ। ਇੱਕ ਜਿੱਦਾਂ ਮੰਨ ਲਓ ਕਿ ਇੱਕ ਫੈਮਿਲੀ ਰੂਮ ਆ ਜਾਂ ਇੱਕ ਲੌਬੀ ਆ ਤੁਹਾਡੇ, ਜਾਂ ਕੋਈ ਜਗ੍ਹਾ ਬਣਾਓ ਕਿ ਹੁਣ ਆਪਾਂ ਸੌਣ ਚੱਲੇ ਹਾਂ ਅਤੇ ਸਾਰਿਆਂ ਦੇ ਮੋਬਾਇਲ ਆ ਬਾਹਰ ਪਏ ਆ। ਇੱਕ ਮੋਬਾਇਲ ਜੋ ਮੇਨ ਫੈਮਿਲੀ ਦੇ ਮੈਂਬਰ ਦਾ, ਉਹਨੂੰ ਤੁਸੀਂ ਆਪਣੇ ਬੈੱਡਰੂਮ 'ਚ ਰੱਖ ਸਕਦੇ ਹੋ। ਨਹੀਂ ਤਾਂ ਖਾਣਾ ਖਾਣ ਦੇ ਟਾਈਮ 'ਤੇ ਜ਼ਰੂਰੀ ਕੰਪਲਸਰੀ ਆ ਕਿ ਫੋਨ ਸਭ ਤੋਂ ਫੜ ਲਓ, ਜਾਂ ਉਸਨੂੰ ਕਹੋ ਕਿ ਹੁਣ ਰੋਟੀ ਖਾਓ ਅਤੇ ਇਹਨੂੰ ਫੋਨ ਨੂੰ ਚੱਕੋ ਅਤੇ ਉੱਥੇ ਦੂਰ ਰੱਖ ਕੇ ਫਿਰ ਖਾਣਾ ਖਾਓ। ਨਹੀਂ ਨਾ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਟੇਸਟ ਦਾ ਇੰਜੋਏ ਲੈ ਪਾ ਰਹੇ ਹਾਂ, ਸਾਨੂੰ ਪਤਾ ਹੀ ਨਹੀਂ ਅਸੀਂ ਕੀ ਖਾਧਾ। ਦੇਖਦਿਆਂ ਦੇਖਦਿਆਂ ਬੱਚਿਆਂ ਦੇ ਮੂੰਹ 'ਚ ਅਸੀਂ ਬੁਰਕੀ ਪਾ ਰਹੇ ਹਾਂ ਅਤੇ ਮੂਹਰੇ ਉਹਨੂੰ ਗੇਮ ਖੇਡ ਕੇ ਦਿੱਤੀ ਹੈ ਜਾਂ ਕਾਰਟੂਨ ਲਗਾ ਕੇ ਦਿੱਤੇ ਆ ਹੋਏ ਆ, ਅਤੇ ਅਸੀਂ ਫਰੀ ਹੋ ਜਾਂਦੇ ਹਾਂ ਕਿ ਬੱਚਾ ਕਮ ਸੇ ਕਮ ਰੋਟੀ ਤਾਂ ਖਾ ਰਿਹਾ। ਬਾਈ, ਭੁੱਖ ਦੇ ਪਿੱਛੇ ਦੁਨੀਆ ਤੁਰੀ ਫਿਰਦੀ ਆ। ਐਡੀਆਂ ਐਡੀਆਂ ਜੰਗਾਂ ਸਿਰਫ ਭੁੱਖ ਕਰਕੇ ਹੀ, ਪੇਟ ਦੀ ਪ੍ਰੋਬਲਮ ਕਰਕੇ ਹੀ ਹੋਈਆਂ ਨੇ। ਸੱਚਾਈ ਹੈ, ਇਹ ਰੱਜਦਾ ਹੀ ਨਹੀਂ। ਅਤੇ ਜਦੋਂ ਅਸੀਂ ਸਿਰਫ ਇਹਨੂੰ ਭਰਨਾ ਸ਼ੁਰੂ ਕਰ ਦਿੰਦੇ ਹਾਂ ਤਾਂ ਫਿਰ ਤਾਂ ਇਹ ਛੇਤੀ ਭਰ ਜਾਂਦਾ, ਕਿਉਂਕਿ ਧਿਆਨ ਹੀ ਨਹੀਂ ਖਾਣ 'ਚ। ਜਿੰਨੀ ਦੇਰ ਤੱਕ ਤੁਸੀਂ ਜੋ ਕਰ ਰਹੇ ਹੋ, ਜਦੋਂ ਤੱਕ ਉਸ ਵਿੱਚ ਨਹੀਂ ਹੋ, ਤਾਂ ਸਮਝੋ ਕੁਛ ਵੀ ਨਹੀਂ ਹੈ। ਜੇ ਤੁਸੀਂ ਤੁਰ ਰਹੇ ਹੋ ਤਾਂ ਤੁਸੀਂ ਸਿਰਫ ਤੁਰ ਰਹੇ ਹੋ, ਜਦੋਂ ਸੈਰ ਕਰ ਰਹੇ ਹੋ ਤਾਂ ਸੈਰ ਕਰ ਰਹੇ ਹੋ, ਖਾਣਾ ਖਾ ਰਹੇ ਹੋ ਤਾਂ ਸਿਰਫ ਖਾਣਾ ਖਾ ਰਹੇ ਹੋ, ਜਦੋਂ ਬਣਾ ਰਹੇ ਹੋ ਤਾਂ ਸਿਰਫ ਬਣਾ ਰਹੇ ਹੋ। ਕੋਈ ਵੀ ਕੰਮ ਜਦੋਂ ਐਟ ਪ੍ਰੈਜ਼ੈਂਟ ਰਹਿ ਕੇ ਆਪਣੇ ਮਨ, ਦਿਮਾਗ, ਬਾਡੀ ਦੀ ਐਨਰਜੀ ਨੂੰ ਰੱਖ ਕੇ ਕਰੋਗੇ ਤਾਂ ਉਹ ਕੰਮ 'ਚ ਇੰਜੋਏ ਵੀ ਕਰੋਗੇ ਅਤੇ ਆਪਣੇ ਆਪ ਨੂੰ ਖੁਸ਼ ਵੀ ਰੱਖੋਗੇ ਅਤੇ ਉਸ ਚੀਜ਼ ਦਾ ਤੁਹਾਨੂੰ ਪਤਾ ਵੀ ਲੱਗੂ ਕਿ ਕੀਤਾ। ਕਈ ਵਾਰੀ ਨਾ ਆਪਾਂ ਦੇਖਿਆ ਹੋਣਾ ਕਿ ਕਹਿੰਦੇ ਆਹ ਚੀਜ਼ ਜਦੋਂ ਕੁਛ ਕਰਨ ਲੱਗੋ, ਹੋ ਵੀ ਗਿਆ, ਪਤਾ ਹੀ ਨਹੀਂ ਲੱਗਿਆ, ਕਿਉਂਕਿ ਪਹੁੰਚੇ ਤਾਂ ਕਿਤੇ ਹੋਰ ਹੋਏ ਸੀ, ਕੰਮ ਕਿਤੇ ਹੋਰ ਕਰਦੇ ਪਏ ਸੀ। ਮੇਨ ਗੱਲ ਤਾਂ ਇਹੀ ਹੈ, ਹੈ ਨਾ? ਚਲੋ, ਅੱਜ ਆਪਾਂ ਇਹ ਗੱਲ ਕਰਨੀ ਸੀ ਕਿ ਕੋਸ਼ਿਸ਼ ਕਰੋ ਮੋਬਾਇਲ ਨੂੰ ਕੁਛ ਟਾਈਮ ਦਿਓ, ਸਾਰਾ ਟਾਈਮ ਨਾ ਦਿਓ, ਸਾਰਾ ਟਾਈਮ ਨਾ ਦਿਓ, ਆਪਣੇ ਆਪ ਨੂੰ ਟਾਈਮ ਦਿਓ, ਮੋਬਾਇਲ ਨੂੰ ਥੋੜ੍ਹਾ ਟਾਈਮ ਦਿਓ। ਇਹ ਰਾਹੂ ਹੈ, ਇਹ ਤੁਹਾਨੂੰ ਖੁਸ਼ਕੀ ਦੇ ਦੂ ਦਿਮਾਗ ਨੂੰ, ਇਹ ਮੁੱਠੀ 'ਚ ਬੰਦ ਕਰ ਲਓ ਆਪਣੇ ਬੱਚਿਆਂ ਨੂੰ। ਇਹ ਜ਼ਹਿਰ ਆ, ਇਹ ਨਸ਼ਾ ਆ, ਇਹ ਸੱਚਾਈ ਆ, ਇਹ ਬਿਲਕੁਲ ਸੱਚਾਈ ਆ। ਤਾਂ ਆ ਜਿਹੜਾ ਇੱਕ ਹੋਇਆ ਕਿ ਤਿੰਨ ਕੁੜੀਆਂ ਨੇ ਉਹ ਕੀਤਾ, ਕਿਉਂਕਿ ਉਹਨਾਂ ਦਾ ਉਹਦੇ 'ਚ ਕਸੂਰ ਨਹੀਂ, ਉਹਨਾਂ ਨੇ ਆਪਣੀ ਲਾਈਫ ਹੀ ਬਣਾ ਲਿਆ। ਜਦੋਂ ਤੁਸੀਂ ਇੱਕ ਇੱਕ ਚੀਜ਼ ਨੂੰ ਆਪਣੀ ਜ਼ਿੰਦਗੀ ਹੀ ਬਣਾ ਲਿਆ, ਤਾਂ ਉਸ ਤੋਂ ਬਾਅਦ ਨਿਕਲਣ ਦੇ ਲਈ ਤੁਸੀਂ ਇਮੈਜਨ ਵੀ ਨਹੀਂ ਕਰ ਸਕਦੇ ਕਿ ਜੇ ਸਾਡੇ ਕੋਲ ਇਹ ਹੈ ਨਹੀਂ, ਅਸੀਂ ਕਰਾਂਗੇ ਕੀ? ਦੱਸੋ। ਹੁਣ ਐ ਹੋ ਗਿਆ ਬੱਚਿਆਂ ਦਾ ਵੀ ਮਤਲਬ ਮੋਬਾਇਲ ਨਹੀਂ ਹੈ ਤਾਂ ਕੀ ਕਰੀਏ? ਹੁਣ ਤੁਸੀਂ ਆਪ ਸੋਚੋ ਵੀ ਜੇ ਮੋਬਾਇਲ ਨਹੀਂ ਹੈ ਤਾਂ ਕੀ ਕਰੀਏ, ਦੱਸੋ? ਵੀ ਇੱਕ ਮੋਬਾਇਲ ਹੀ ਹੈ ਕੁਝ ਕਰਨ ਨੂੰ, ਬਸ ਉਂਗਲੀਆਂ ਮਾਰਨੀਆਂ ਰਹਿ ਗਈਆਂ। ਕਿੱਧਰ ਨੂੰ ਜਾ ਰਹੇ ਹਾਂ ਅਸੀਂ? ਹਰ ਕੋਈ ਹਰ ਤਰ੍ਹਾਂ ਦੀ ਸਿੱਖਿਆ ਦਿੰਦਾ ਆ, ਬੜੇ ਲੋਕ ਬਹੁਤ ਕੁਝ ਕਹਿੰਦੇ ਆ, ਪਰ ਸੱਚ ਜਾਣੋ, ਸਿਰਫ ਆਪਣੇ ਆਪ ਨੂੰ ਮੰਨੋ, ਆਪਣੇ ਆਪ ਨੂੰ ਪਿਆਰ ਕਰੋ, ਆਪਣੇ ਲਈ, ਆਪਣੀ ਜ਼ਿੰਦਗੀ ਲਈ, ਆਪਣੀਆਂ ਖੁਸ਼ੀਆਂ ਲਈ, ਆਪਣੇ ਵਕਤ ਲਈ ਆਪਣੇ ਆਪ ਨੂੰ ਹਾਜ਼ਰ ਰੱਖੋ ਤੇ ਚਿਹਰੇ ਤੇ ਸਮਾਈਲ ਰੱਖੋ, ਜੋ ਸਾਡੀ ਗੁੰਮ ਹੀ ਹੋ ਗਈ ਹੈ। ਤੁਸੀਂ ਨਾ ਕਦੇ, ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਕਿਹਾ ਸੀ, ਤੁਸੀਂ ਨਾ ਕਦੇ ਕਿਤੇ ਇਕੱਲੇ ਖੜ੍ਹ ਕੇ ਦੇਖਿਓ, ਮੈਂ ਦੇਖਿਆ ਕਈ ਵਾਰੀ, ਤੇ ਤੁਸੀਂ ਕਦੇ ਇਕੱਲੇ ਖੜ੍ਹ ਜਿਓ, ਕਿਤੇ ਪਬਲਿਕ ਪਲੇਸ ਤੇ ਖੜ੍ਹੇ ਹੋ ਤੇ ਆਰਾਮ ਨਾਲ ਸ਼ਾਂਤੀ ਨਾਲ ਖੜ੍ਹ ਕੇ ਲੋਕਾਂ ਦੇ ਚਿਹਰੇ ਦੇਖਿਓ, ਓਏ ਹੋਏ ਹੋਏ ਹੋਏ, ਇੰਨੀਆਂ ਤਿਊੜੀਆਂ, ਉਹ ਭੱਜ ਰਿਹਾ, ਕੋਈ ਮੋਟਰਸਾਈਕਲ ਤੇ ਜਾ ਰਿਹਾ, ਕੋਈ ਤੁਰ ਕੇ ਜਾ ਰਿਹਾ, ਕੋਈ ਕਿਵੇਂ ਜਾ ਰਿਹਾ, ਸਮਾਈਲ ਕਿਸੇ ਦੇ ਚਿਹਰੇ ਤੇ ਨਹੀਂ ਹੋਣੀ, ਕਿਸੇ ਦੇ ਚਿਹਰੇ ਤੇ ਸਮਾਈਲ ਨਹੀਂ ਹੋਣੀ। ਕੀ ਹੋ ਗਿਆ? ਕਿੱਧਰ ਨੂੰ ਭੱਜੇ ਫਿਰਦੇ ਹਾਂ ਅਸੀਂ? ਖੁਸ਼ੀ ਨਾਲ ਵੀ ਤਾਂ ਕੀਤਾ ਜਾ ਸਕਦਾ ਕੋਈ ਕੰਮ, ਸਮਾਈਲ ਰੱਖ ਕੇ ਖੁਸ਼ ਹੋ ਕੇ ਵੀ ਤਾਂ ਕੋਈ ਗੱਲਬਾਤ ਕੀਤੀ ਜਾ ਸਕਦੀ ਹੈ। ਤਿਊੜੀ ਪਾ ਕੇ, ਉੱਚੀ ਬੋਲ ਕੇ, ਦੂਜੇ ਨੂੰ ਪ੍ਰੈਸ਼ਰ ਕਰਕੇ, ਘਰ 'ਚ ਕਲੇਸ਼ ਕਰਕੇ, ਕਿਸੇ ਦਾ ਦਿਲ ਦੁਖਾ ਕੇ ਕੀ ਅਸੀਂ ਦੱਸੋ ਕਰ ਲਾਂਗੇ, ਹੈ ਨਾ? ਕੰਮ ਜ਼ਰੂਰੀ ਨੇ, ਚਲੋ ਠੀਕ ਹੈ, ਤੁਸੀਂ ਕੰਮ ਕਰਨੇ ਆ, ਕੰਮ ਕਰਨ ਲੱਗਿਆ ਇਹ ਵੀ ਨਹੀਂ ਵੀ ਹੱਸ ਹੱਸ ਕੇ ਕੰਮ ਕੀਤੇ ਜਾਣ, ਪਰ ਦੁਖੀ ਹੋ ਕੇ ਵੀ ਕਿਉਂ ਕਰਨੇ ਆ, ਗੁੱਸੇ 'ਚ ਵੀ ਕਿਉਂ ਕਰਨੇ? ਨਹੀਂ, ਆਰਾਮ ਨਾਲ ਸ਼ਾਂਤੀ ਨਾਲ ਵੀ ਤਾਂ ਕੀਤੇ ਜਾ ਸਕਦੇ। ਬਹੁਤ ਸਮਝਦਾਰ ਹੋ ਤੁਸੀਂ, ਹਰ ਗੱਲ ਨੂੰ ਸਮਝ ਜਾਂਦੇ ਹੋ, ਕਿਉਂਕਿ ਬਿਲਕੁਲ ਸਹੀ। ਚਲੋ, ਅੱਜ 8 ਫਰਵਰੀ 2026, ਦਿਨ ਐਤਵਾਰ ਦਾ ਆ, ਸੱਤਵੀਂ ਤਿਥੀ ਹੈ ਜੀ ਅੱਜ, ਕ੍ਰਿਸ਼ਨ ਪੱਖ ਦੀ, ਹਨੇਰ ਪੱਖ ਦੀ ਸੱਤਵੀਂ ਤਿਥੀ ਹੈ। ਅੱਛਾ, ਠੀਕ। ਤੇ ਸਵਾਤੀ ਨਕਸ਼ਤਰ, ਰਾਹੂ ਦਾ ਨਕਸ਼ਤਰ ਚੱਲ ਰਿਹਾ ਤੇ ਤੁਲਾ ਰਾਸ਼ੀ ਵਿੱਚ ਚੰਦਰਮਾ ਆ। ਤੁਲਾ ਰਾਸ਼ੀ ਜੋ ਕਿ ਸ਼ੁੱਕਰ ਦੇ ਘਰ ਚੰਦਰ ਹੋਵੇ, ਵੈਸੇ ਸ਼ੁਭ ਮੰਨਿਆ ਜਾਂਦਾ ਬੜਾ। ਤੇ ਚੰਦਰਮਾ ਜੋ ਹੈ ਸਵਾਤੀ ਯਾਨੀ ਰਾਹੂ ਦੇ ਨਕਸ਼ਤਰ 'ਚ ਆ, ਤੇ ਰਾਹੂ ਕਾਲ ਦਾ ਟਾਈਮ 4:30 ਵਜੇ ਤੋਂ ਲੈ ਕੇ 6 ਵਜੇ ਤੱਕ ਦਾ। ਕਿੱਦਾਂ ਦਾ ਰਹੇਗਾ ਅੱਜ ਦਾ ਦਿਨ, ਇਸ ਬਾਰੇ ਆਪਾਂ ਚਰਚਾ ਕਰਦੇ ਹਾਂ। ਗ੍ਰਹਿਾਂ ਦੇ ਮੁਤਾਬਕ ਜਾਣਾਂਗੇ, ਦਿਨ ਨੂੰ ਬੈਸਟ ਬਣਾਉਣ ਦਾ ਯਤਨ ਕਰਾਂਗੇ ਤੇ ਉਦੋਂ ਹੀ ਕਰ ਸਕਦੇ ਹਾਂ ਜਦੋਂ ਅਸੀਂ ਆਪਣੇ ਆਪ ਤੇ ਵਿਸ਼ਵਾਸ ਤੇ ਭਰੋਸਾ ਰੱਖਦੇ ਹਾਂ। ਰਾਸ਼ੀ ਹਰ ਕਿਸੇ ਦੀ ਇੱਕੋ ਜਿਹੀ ਨਹੀਂ ਹੁੰਦੀ, ਦਿਨ ਹਰ ਕਿਸੇ ਦਾ ਇੱਕੋ ਜਿਹਾ ਨਹੀਂ ਹੁੰਦਾ, ਪਰ ਮਨ ਤੇ ਦਿਮਾਗ ਨੂੰ ਅਸੀਂ ਆਪਣੀ ਸੋਚ ਮੁਤਾਬਕ ਤੇ ਚੰਗਾ ਕਰ ਹੀ ਸਕਦੇ ਹਾਂ ਨਾ। ਬਸ ਸੰਭਲਣਾ, ਨੁਕਸਾਨ ਤੋਂ ਬਚਣਾ ਤੇ ਆਪਣੇ ਆਪ ਤੇ ਭਰੋਸਾ ਕਰਨਾ ਹੀ ਅਸਲ 'ਚ ਕਾਮਯਾਬੀ ਦਾ ਪਹਿਲਾ ਦਰਵਾਜ਼ਾ ਆ। ਇਹ ਸੱਚਾਈ ਆ। ਤੇ ਕਾਮਯਾਬੀ ਉਹ ਜਿਹਨੂੰ ਤੁਸੀਂ ਇੰਜੋਏ ਵੀ ਕਰੋ ਤੇ ਪਾਓ ਵੀ।
ਜ਼ੋਰ ਲਾ ਕੇ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ, ਪਰ ਕਈ ਵਾਰੀ ਅਸੀਂ ਖੁਸ਼ੀ ਨਾਲ ਭੱਜ ਕੇ ਵੀ ਚੜ੍ਹ ਲੈਂਦੇ। ਹਰ ਕਿਸੇ ਦਾ ਆਪਣਾ ਆਪਣਾ ਤਰੀਕਾ ਜ਼ਿੰਦਗੀ ਜਿਉਣ ਦਾ, ਪਰ ਖੁਸ਼ ਰਹਿ ਕੇ ਜ਼ਿੰਦਗੀ ਜਿਉਣ ਦਾ ਬੜਾ ਵਧੀਆ ਨਜ਼ਾਰੇਦਾਰ ਤਰੀਕਾ ਹੁੰਦਾ ਹੈ। ਠੀਕ ਆ, ਵਾਸਤੂ ਟਿਪ ਪ੍ਰੋਗਰਾਮ ਦੇ ਅਖੀਰ 'ਚ ਦੱਸਾਂਗੇ। ਸਭ ਤੋਂ ਪਹਿਲਾਂ ਜਾਣਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਕਿੱਦਾਂ ਦਾ ਜਾਏਗਾ ਅੱਜ ਦਾ ਦਿਨ। ਦੇਖੋ, ਸੱਤਵੇਂ ਚੰਦਰ ਆ ਗਿਆ ਆ। ਸੱਤਵੇਂ ਚੰਦਰਮਾ ਇਨਸਾਨ ਨੂੰ ਇਮੋਸ਼ਨਲ ਤਾਂ ਕਰਦਾ ਆ, ਪਰ ਨਾਲ ਹੀ ਰਾਹੂ ਦਾ ਨਕਸ਼ਤਰ ਹੋਣ ਕਰਕੇ ਥੋੜ੍ਹਾ ਕਨਫਿਊਜ਼ ਵੀ ਕਰਦਾ, ਥੋੜ੍ਹਾ ਕੁਝ ਗੱਲਾਂ ਨੂੰ ਲੈ ਕੇ ਥੋੜ੍ਹੀ ਪਰੇਸ਼ਾਨੀ ਤੇ ਦੁੱਖ ਵੀ ਹੁੰਦਾ ਕਿ ਕਿਸੇ ਦਾ ਇੰਨਾ ਕੀਤਾ, ਇੱਦਾਂ ਕਿਵੇਂ ਕੋਈ ਕਰ ਸਕਦਾ। ਇੱਦਾਂ ਦੀਆਂ ਗੱਲਾਂ ਦਿਮਾਗ 'ਚ ਆਮ ਆ ਜਾਂਦੀਆਂ ਕਿ ਅਸੀਂ ਇਮੋਸ਼ਨਲ ਆ ਰਿਸ਼ਤਿਆਂ ਨੂੰ ਲੈ ਕੇ ਤੇ ਕੋਈ ਸਾਨੂੰ ਅਹਿਮੀਅਤ ਹੀ ਨਹੀਂ ਦਿੰਦਾ। ਯਾਨੀ ਪ੍ਰੇਮ ਸੰਬੰਧਾਂ ਵਿੱਚ ਛੋਟੀ ਮੋਟੀ ਜਿਹੀ ਨੋਕ ਝੋਕ ਤੇ ਉਦਾਸੀ ਥੋੜ੍ਹੀ ਰਹਿ ਸਕਦੀ ਆ। ਰਾਹੂ ਦਾ ਨਕਸ਼ਤਰ ਹੋਣ ਕਰਕੇ ਥੋੜ੍ਹੇ ਨੈਗੇਟਿਵ ਪ੍ਰਭਾਵ ਦਿਮਾਗ 'ਤੇ ਜ਼ਿਆਦਾ ਪੈ ਸਕਦਾ ਆ। ਕੋਸ਼ਿਸ਼ ਇਹ ਕਰਨੀ ਹੈ ਕਿ ਅੱਜ ਦੁੱਧ ਮਲ ਕੇ ਜ਼ਰੂਰ ਨਹਾਉਣਾ ਤੇ ਕੱਚ ਦਾ ਗਲਾਸ ਨਹੀਂ ਵਰਤਣਾ। ਸ਼ੁਭ ਰੰਗ ਕਰੀਮ ਰਹੇਗਾ। ਟੌਰਸ ਯਾਨੀ ਬ੍ਰਿਖ ਰਾਸ਼ੀ ਦੀ ਗੱਲ ਕਰੀਏ ਤਾਂ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਨਕਸ਼ਤਰ ਭਾਵੇਂ ਮਿੱਤਰ ਹੈ, ਪਰ ਫਿਰ ਵੀ ਛੇਵੇਂ ਚੰਦਰ ਰਹੇਗਾ। ਮਨ ਡਾਵਾਂਡੋਲ ਸਥਿਤੀਆਂ 'ਚ ਕਦੇ ਕੁਝ ਸੋਚੇਗਾ, ਕਦੇ ਕੁਝ, ਸਟੇਬਿਲਿਟੀ ਹੀ ਨਹੀਂ ਹੈ। ਇੱਕ ਡਰ ਜਿਹਾ ਅਜੀਬ ਰਹੇਗਾ ਅੱਜ ਕਿ ਕਿਤੇ ਆਹ ਨਾ ਹੋ ਜਾਏ ਤੇ ਕਿਤੇ ਉਹ ਨਾ ਹੋ ਜਾਏ। ਚਲੋ, ਇਹ ਡਰ ਤੁਹਾਡੇ ਮਨ ਦੇ ਅੰਦਰ ਹੈ ਤੇ ਇਹਨੂੰ ਕੱਢਣਾ ਵੀ ਤੁਸੀਂ ਹੈ ਤੇ ਕੋਸ਼ਿਸ਼ ਹੁਣ ਤੁਸੀਂ ਇਹ ਕਰਨੀ ਹੈ ਕਿ ਸ਼ੁੱਕਰ ਸ਼ੁਭ ਹੋਵੇ, ਜਿਸ ਕਰਕੇ ਤੁਸੀਂ ਖੂਬ ਸਾਰਾ ਪਰਫਿਊਮ ਵੀ ਲਗਾ ਲੈਣਾ ਆ ਤੇ ਨਾਲ ਡਾਰਕ ਗ੍ਰੇ ਕਲਰ ਵੀ ਪਹਿਨ ਲੈਣਾ ਆ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੀ ਸੋਚ ਅੱਛੀ ਤਾਂ, ਕਿਉਂਕਿ ਗੁਰੂ ਦੀ ਪੰਜਵੀਂ ਦ੍ਰਿਸ਼ਟੀ ਚੰਦਰ ਤੇ ਪਵੇਗੀ, ਜੇ ਸੋਚ ਅੱਛੀ ਆ ਤਾਂ ਸਮਝੋ ਮਨ ਵੀ ਅੱਛਾ ਹੈ, ਦਿਮਾਗ ਵੀ, ਤੇ ਬੱਚਿਆਂ ਨਾਲ ਤਾਲਮੇਲ ਵੀ ਥੋੜ੍ਹਾ ਚੰਗਾ ਬਣਾ ਕੇ ਰੱਖਣਾ ਚਾਹੀਦਾ। ਗੁੱਸੇ ਨਾਲ ਨਹੀਂ, ਪਿਆਰ ਨਾਲ ਬੱਚਿਆਂ ਨੂੰ ਸਮਝਾਇਆ ਜਾ ਸਕਦਾ ਹੈ। ਚੰਦਰ ਪੰਜਵੇਂ ਸਥਾਨ 'ਚ ਆ, ਉਹਨਾਂ ਦੇ ਸੈਟਿੰਗ ਨੂੰ ਲੈ ਕੇ, ਕੋਈ ਕੰਮਕਾਰ ਜੋਬ ਨੂੰ ਲੈ ਕੇ ਥੋੜ੍ਹੀ ਬਹੁਤੀ ਚਰਚਾ ਚਿੰਤਾ ਰਹਿ ਸਕਦੀ ਹੈ, ਪਰ ਨੁਕਸਾਨ ਨਹੀਂ ਹੈ। ਮਿਸ਼ਰੀ ਦਾ ਸੇਵਨ ਕਰ ਲੈਣਾ ਤੇ ਹਲਕਾ ਜਿਹਾ ਲੈਮਨ ਰੰਗ ਪਹਿਨ ਲੈਣਾ। ਲੀਓ ਸੌਰੀ ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ ਨਕਸ਼ਤਰ ਅੱਜ ਮਿੱਤਰ ਨਹੀਂ ਹੈ ਤੇ ਇਸ ਕਰਕੇ ਦਿਮਾਗ ਦੇ ਘੋੜੇ ਥੋੜ੍ਹੇ ਜ਼ਿਆਦਾ ਭੱਜਣਗੇ। ਥੋੜ੍ਹੀ ਸੋਚ ਇੱਦਾਂ ਦੀ ਕਿ ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਚਲੋ ਠੀਕ ਹੈ, ਓਕੇ, ਹੋਣਾ ਚਾਹੀਦਾ ਹੈ। ਪਰ ਦੇਖਿਆ ਜਾਵੇ ਤਾਂ ਰਾਹੂ ਕਈ ਵਾਰੀ ਧੋਖੇ ਦਾ ਕਾਰਨ ਤੇ ਜਲਦਬਾਜ਼ੀ ਨੁਕਸਾਨ ਦਾ ਕਾਰਨ ਬਣ ਜਾਂਦੀ ਹੈ। ਤਾਂ ਕੋਈ ਵੀ ਕੰਮ ਕਾਰ ਕਿਸੇ ਵੀ ਸਥਿਤੀ 'ਚ ਕਿੱਦਾਂ ਦਾ ਵੀ ਕਰਨਾ ਆ, ਥੋੜ੍ਹਾ ਜਿਹਾ ਆਪਣੇ ਮਾਤਾ ਪਿਤਾ ਨਾਲ ਸਲਾਹ ਲੈ ਲੈਣੀ, ਸਮਝੋ ਵਧੀਆ ਕਰੂਗੀ, ਬ੍ਰਹਿਸਪਤ ਨੂੰ ਸ਼ੁਭ ਕਰੂਗੀ। ਤੇ ਥੋੜ੍ਹੀ ਮੈਡੀਟੇਸ਼ਨ ਕਰਨੀ ਤਾਂ ਸਮਝੋ ਸੋਨੇ ਤੇ ਸੁਹਾਗੇ ਵਰਗੀ ਗੱਲ ਆ। ਤੇ ਕਿਤੇ ਪਾਣੀ ਤੋਂ ਲੰਘ ਰਹੇ ਹੋ ਤਾਂ ਮਾੜੇ ਜਿਹੇ ਚੌਲ ਮੱਛੀਆਂ ਨੂੰ ਪਾ ਦਿਓ, ਵਧੀਆ ਰਹੇਗਾ। ਲਿਓ ਯਾਨੀ ਸਿੰਘ ਰਾਸ਼ੀ। ਹੁਣ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਲਈ ਅੱਜ ਤੀਜੇ ਚੰਦਰ ਰਹੇਗਾ। ਯਾਤਰਾ ਕਰਨੀ ਪੈ ਸਕਦੀ ਆ ਬ੍ਰਹਿਸਪਤ ਕਰਕੇ, ਰਾਹੂ ਦੇ ਨਕਸ਼ਤਰ ਕਰਕੇ, ਸੱਤਵੇਂ ਸਥਾਨ ਵਿੱਚ ਹੋਣ ਕਰਕੇ ਕਿ ਅਣਚਾਹੇ ਮਨ ਨਾਲ ਕੀਤੀ ਯਾਤਰਾ ਥਕਾਵਟ ਤਾਂ ਚਲੋ ਦੇਗੀ, ਨਾਲ ਥੋੜ੍ਹੀ ਜਿਹੀ ਇਹ ਵੀ ਪਰੇਸ਼ਾਨੀ ਦੇ ਸਕਦੀ ਆ ਕਿ ਨਾ ਹੀ ਆਉਂਦੇ ਚੰਗਾ ਸੀ, ਸਰ ਸਕਦਾ ਸੀ। ਚਲੋ ਜ਼ਰੂਰੀ ਨਾ ਹੋਵੇ ਤਾਂ ਯਾਤਰਾ ਟਾਲ ਦੇਣੀ ਚਾਹੀਦੀ ਹੈ, ਪਰ ਜ਼ਰੂਰੀ ਹੈ ਤਾਂ ਜ਼ਰੂਰ ਕਰੋ, ਕਿਉਂਕਿ ਯਾਤਰਾ ਤੇ ਦੇਖਿਆ ਜਾਵੇ ਤਾਂ ਮਨ ਮਨ ਹੈ ਕੋਈ ਕੰਮ ਕਰਨ ਨੂੰ ਤਾਂ ਜ਼ਰੂਰ ਕਰਨਾ ਚਾਹੀਦਾ। ਰਿਸ਼ਤੇਦਾਰ ਥੋੜ੍ਹੇ ਆ ਸਕਦੇ ਆ। ਤੁਸੀਂ ਕਿਸੇ ਰਿਸ਼ਤੇਦਾਰੀ 'ਚ ਫੰਕਸ਼ਨ ਅਟੈਂਡ ਕਰਨ ਬਾਰੇ ਸੋਚ ਰਹੇ ਹੋ, ਫੰਕਸ਼ਨ ਵਗੈਰਾ 'ਤੇ ਜਾਣ ਬਾਰੇ, ਤਾਂ ਮਨ ਥੋੜ੍ਹਾ ਜਿਹਾ ਅੱਜ ਡਾਵਾਂਡੋਲ ਸਥਿਤੀਆਂ 'ਚ ਰਹੇਗਾ। ਤਾਂ ਕੋਸ਼ਿਸ਼ ਕਰਨੀ ਹੈ ਜਲਦੀ ਉੱਠਣਾ, ਥੋੜ੍ਹੀ ਜਿਹੀ ਸੈਰ ਕਰਨੀ ਹੈ ਅਤੇ ਕੁੱਤੇ ਨੂੰ ਰੋਟੀ ਪਾ ਦੇਣੀ ਹੈ ਰਾਹੂ ਦਾ ਨਕਸ਼ਤਰ ਕਰਕੇ, ਠੀਕ। ਅਤੇ ਸ਼ੁਭ ਰੰਗ ਅੱਜ ਖਾਕੀ ਰਹੇਗਾ। ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਅੱਛਾ ਜਾਏਗਾ। ਬਿਜ਼ੀ ਰਹੋਗੇ ਕੰਮਕਾਰ ਵਿੱਚ ਅਤੇ ਅੱਛਾ ਚੱਲੇਗਾ ਤੁਹਾਡਾ ਅੱਜ ਦਾ ਦਿਨ, ਵਧੀਆ। ਇਮੋਸ਼ਨਲ ਪਰਿਵਾਰ ਨੂੰ ਲੈ ਕੇ, ਪਰਿਵਾਰ ਦੀ ਸੈਟਿੰਗ ਨੂੰ ਲੈ ਕੇ ਥੋੜ੍ਹੇ ਕੰਮਕਾਰ ਦੀ ਸਥਿਤੀ ਤੁਹਾਡੀ ਅੱਛੀ ਰਹਿਣ ਵਾਲੀ ਆ। ਬਾਣੀ 'ਚ ਮਿਠਾਸ ਰੱਖਣ ਤੇ ਦੂਜੇ ਬੈਠਾ ਚੰਦਰ ਪਰਿਵਾਰਿਕ ਤੌਰ ਤੇ ਵੀ ਅਤੇ ਪੈਸੇ ਵੱਲੋਂ ਵੀ ਥੋੜ੍ਹਾ ਸੌਖਿਆ ਕਰ ਜਾਂਦਾ ਆ। ਯਾਨੀ ਕਿਸੇ ਤਰ੍ਹਾਂ ਨਾਲ ਕੋਈ ਕੰਮ ਰੁਕਿਆ ਤਾਂ ਤੁਹਾਡੀ ਬਾਣੀ ਦੀ ਮਿਠਾਸ ਉਸ ਕੰਮ ਨੂੰ ਅੱਗੇ ਵਧਾਉਣ ਲਈ ਕਾਰਗਰ ਸਾਬਤ ਹੋਏਗੀ। ਬੁੱਧ ਮਾਲਕ ਹੈ ਤੁਹਾਡਾ, ਥੋੜ੍ਹਾ ਜਿਹਾ ਸਤਨਾਜਾ ਪੰਛੀਆਂ ਨੂੰ ਪਾ ਦਿਓ, ਪਰ ਘਰ ਦੀ ਛੱਤ ਤੇ ਨਹੀਂ ਪਾਉਣਾ, ਬਾਹਰ ਕਿਤੇ ਵੀ ਜਾ ਕੇ ਪਾ ਸਕਦੇ ਹੋ। ਸ਼ੁਭ ਰੰਗ ਅੱਜ ਹਲਕਾ ਹਲਕਾ ਜਿਹਾ ਹਰਾ ਰੰਗ ਰਹੇਗਾ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਲਈ ਪਿਸਤਾ ਕਲਰ ਅੱਜ ਲੱਕੀ ਰਹੇਗਾ। ਸਿਤਾਰਿਆਂ ਮੁਤਾਬਕ ਸਿਹਤ ਥੋੜ੍ਹੀ ਜਿਹੀ ਢਿੱਲੀ ਰਹੇਗੀ, ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ, ਨਜ਼ਲਾ ਜ਼ੁਕਾਮ ਤੋਂ ਬਚੋ, ਗਲੇ ਦੀ ਪ੍ਰੋਬਲਮ ਥੋੜ੍ਹੀ ਤੰਗ ਕਰ ਸਕਦੀ ਹੈ। ਅੱਛੇ ਲੋਕਾਂ ਨਾਲ ਸੰਬੰਧਾਂ ਦਾ ਜ਼ਰੂਰ ਫਾਇਦਾ ਹੋਏਗਾ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਨਾਲ ਹੀ ਤੁਸੀਂ ਦਿਨ ਦੀ ਸ਼ੁਰੂਆਤ ਜੋ ਹੈ ਦਹੀਂ ਦਾ ਸੇਵਨ ਕਰਕੇ ਕਰਨ ਤੇ ਮੰਨ ਲਓ ਸ਼ੁੱਕਰ ਦੀ ਪ੍ਰਧਾਨਤਾ ਜੋ ਤੁਹਾਡੇ ਲਗਨ ਦਾ ਮਾਲਕ ਹੈ ਉਹ ਵੱਧ ਜਾਏਗੀ, ਠੀਕ, ਤਾਂ ਦਿਨ ਵਧੀਆ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਪੜ੍ਹਾਈ 'ਚ ਮਨ ਅੱਜ ਲੱਗਣ ਵਾਲਾ ਆ ਪੂਰਾ, ਤੇ ਚਲੋ ਟਾਈਮ ਟੇਬਲ ਬਣਾਓ ਤੇ ਪੜ੍ਹਾਈ 'ਚ ਮਨ ਜ਼ਰੂਰ ਲੱਗੇ ਤੁਹਾਡਾ, ਪੜ੍ਹੋ ਵੀ, ਪਰ ਮਾਨਸਿਕ ਤੌਰ ਤੇ ਕਲਪਾਹਟ ਤੇ ਖਰਚਿਆਂ ਨੂੰ ਲੈ ਕੇ ਥੋੜ੍ਹੀ ਚਿੰਤਾ ਵੱਧ ਸਕਦੀ ਆ। ਆਰਥਿਕ ਸਥਿਤੀ, ਆਰਥਿਕ ਹਾਲਾਤ ਥੋੜ੍ਹੇ ਜਿਹੇ ਡਾਵਾਂਡੋਲ ਰਹਿਣਗੇ, ਪਰ ਮੰਗਲ ਉੱਚ ਦਾ ਆ, ਸਟੈਂਡਰਡ ਲੈਵਲ ਅੱਛਾ ਤੁਹਾਡਾ, ਤੇ ਤੁਹਾਨੂੰ ਲੱਗਦਾ ਵੀ ਆ ਕਿ ਬੇਸ਼ੱਕ ਸਮਾਂ ਜਿੱਦਾਂ ਦਾ ਮਰਜ਼ੀ ਹੈ ਤੇ ਤੁਸੀਂ ਇਸ ਵਿੱਚੋਂ ਨਿਕਲ ਹੀ ਜਾਣਾ, ਸਹੀ ਹੋ ਹੀ ਜਾਣਾ। ਤੇ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ ਹੈ। ਕਿਤੇ ਜਾ ਰਹੇ ਹੋ ਤਾਂ ਚਾਂਦੀ ਆਪਣੇ ਕੋਲ ਰੱਖੋ, ਨੀਲਾ ਰੰਗ ਨਹੀਂ ਪਾਉਣਾ। ਮਸਟਰਡ ਕਲਰ ਤੁਹਾਡਾ ਅੱਜ ਵੈਸੇ ਸ਼ੁਭ ਰਹਿਣ ਵਾਲਾ ਆ। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਲਈ ਵਿਆਹ ਸ਼ਾਦੀ ਲਈ ਸਿਤਾਰੇ ਚੰਗੇ ਆ, ਕਿਤੋਂ ਰਿਸ਼ਤਾ ਆ ਸਕਦਾ, ਕਿਤੇ ਰਿਸ਼ਤੇ ਦੀ ਗੱਲਬਾਤ ਹੋ ਸਕਦੀ ਆ। ਤੇ ਚੰਦਰ ਵੀ ਇਨਕਮ ਸਥਾਨ 'ਚ, ਮਾਤਾ ਦੀ ਸਿਹਤ ਥੋੜ੍ਹੀ ਖਰਾਬ ਰਹੇਗੀ ਪਰ ਠੀਕ ਹੁੰਦੀ ਜਾਏਗੀ, ਜ਼ਿਆਦਾ ਡਰਨ ਵਾਲੀ ਗੱਲ ਨਹੀਂ ਹੈ। ਰਾਹੂ ਦਾ ਨਕਸ਼ਤਰ ਜੋ ਹੈ, ਰਾਹੂ ਕਿਉਂਕਿ ਤੀਸਰੇ ਸਥਾਨ ਵਿੱਚ ਹੈ, ਬੁੱਧ ਤੇ ਸ਼ੁੱਕਰ ਦੀ ਯੁਤੀ ਹੈ, ਤਾਂ ਜੀਵਨ ਸਾਥੀ ਦੀ ਸਲਾਹ ਨਾਲ ਚੱਲਣ ਤੇ ਸਕਸੈਸ ਮਿਲੇਗੀ। ਵਿਦੇਸ਼ ਵੱਲੋਂ, ਵਿਦੇਸ਼ 'ਚ ਸੈਟਲਮੈਂਟ ਵੱਲੋਂ ਕਿਸੇ ਦੀ ਦਿੱਤੀ ਸਲਾਹ ਤੁਹਾਡੇ ਮਨ ਨੂੰ ਤਸੱਲੀ ਦੇ ਸਕਦੀ ਆ। ਸ਼ੁਭ ਰੰਗ ਅੱਜ ਰਹੇਗਾ ਜੀ ਤਕਰੀਬਨ ਹਲਕਾ ਜਿਹਾ ਲੈਮਨ ਕਲਰ ਪਾ ਸਕਦੇ ਹੋ। ਕੈਪਰੀਕੌਨ ਯਾਨੀ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਚੰਗੇ। ਦਸਵੇਂ ਸਥਾਨ ਵਿੱਚ ਚੰਦਰ ਰਹੇਗਾ ਤੇ ਅੱਛੇ ਲੋਕਾਂ ਨਾਲ ਸੰਬੰਧ ਦਾ ਫਾਇਦਾ ਹੋਣ ਦੇ ਲਈ ਕਿਸੇ ਨਾਲ ਗੱਲਬਾਤ ਕਰਨੀ, ਜੋ ਤੁਸੀਂ ਕਾਫੀ ਦੇਰ ਤੋਂ ਕੋਈ ਡੀਲ ਕਰਨੀ ਚਾਹ ਰਹੇ ਸੀ ਤਾਂ ਹੁਣ ਤੁਸੀਂ ਕਰ ਸਕਦੇ ਹੋ, ਉਹਦੇ ਲਈ ਰਸਤੇ ਮਿਲ ਜਾਣਗੇ ਤੁਹਾਨੂੰ। ਤੇ ਉੱਚ ਦਾ ਮੰਗਲ ਲਗਨ ਵਿੱਚ ਵੀ ਅੱਛਾ ਚੱਲ ਰਿਹਾ ਆ, ਪਰ ਕਿਸੇ ਤਰ੍ਹਾਂ ਦਾ ਅਜੀਬ ਜਿਹਾ ਡਰ ਮਨ 'ਚ ਜ਼ਰੂਰ ਬੈਠਿਆ ਰਹੇਗਾ, ਤਾਂ ਕਿਸੇ ਗੈਰ ਕਾਨੂੰਨੀ ਕੰਮ 'ਚ ਕਿਸੇ ਦੀ ਮਦਦ ਕਰਨ ਨਾਲੋਂ ਬਚੋ ਤੇ ਕਿਸੇ ਦੀ ਜ਼ਮਾਨਤ ਕਮਾਨਤ ਵਿੱਚ ਮਤਲਬ ਨਾ ਪਵੋ। ਦਸਵੇਂ ਚੰਦਰ ਹੈ ਤਾਂ ਰਾਤ ਨੂੰ ਦੁੱਧ ਦਾ ਸੇਵਨ ਵੀ ਨਹੀਂ ਕਰਨਾ ਚਾਹੀਦਾ ਤੁਹਾਨੂੰ। ਸ਼ੁਭ ਰੰਗ ਅੱਜ ਤੁਹਾਡਾ ਰਹੇਗਾ ਲਾਈਟ ਜਿਹਾ ਸਕਾਈ ਬਲੂ ਕਲਰ ਪਾ ਸਕਦੇ ਹੋ ਤੁਸੀਂ, ਜਾਂ ਨੀਲਾ ਰੰਗ ਵੀ ਪਾਉਣ ਨਾਲ ਤੁਹਾਡੇ ਲਈ ਸਹੀ ਹੈ, ਕਿਉਂਕਿ ਸ਼ਨੀ ਤੇ ਰਾਹੂ ਮਿੱਤਰ ਹੀ ਨੇ ਤੇ ਰਾਹੂ ਤੁਹਾਡੇ ਦੂਸਰੇ ਸਥਾਨ 'ਚ ਬਣਿਆ ਹੋਇਆ ਹੈ।
ਰਾਹੂ ਦਾ ਹੀ ਅੱਜ ਨਕਸ਼ਤਰ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ। ਹੁਣ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਨੌਵੇਂ ਚੰਦਰ ਹੈ ਅੱਜ। ਨੌਵੇਂ ਚੰਦਰਮਾ ਸ਼ੁਭ ਹੁੰਦਾ ਹੈ। ਧਾਰਮਿਕ ਫੰਕਸ਼ਨ, ਕੀਰਤਨ ਸੁਣਨ 'ਚ ਮਨ ਲੱਗੇਗਾ। ਮੋਬਾਇਲ ਤੇ ਧਾਰਮਿਕ ਚੀਜ਼ਾਂ ਸੁਣਨ ਦੇ ਵਿੱਚ ਵੀ ਵਧੀਆ। ਦੇਖੋ, ਚੀਜ਼ਾਂ ਭਾਵੇਂ ਕਿਤੇ ਵੀ ਸੁਣੋ ਤੁਸੀਂ, ਪਰ ਅਸਲ 'ਚ ਚੀਜ਼ਾਂ ਤੇ ਮੰਨਣ ਲਈ ਤੇ ਉਸ ਚੀਜ਼ ਨੂੰ ਅਪਣਾਉਣ ਲਈ ਹੁੰਦੀਆਂ ਨੇ। ਕੁਛ ਦੇਖਿਆ ਜਾਵੇ ਤਾਂ ਪ੍ਰੈਕਟੀਕਲੀ ਤੌਰ ਤੇ ਅਗਰ ਮੈਡੀਟੇਸ਼ਨ ਕੀਤੀ ਜਾਵੇ ਤਾਂ ਜ਼ਿਆਦਾ ਵਧੀਆ। ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਪਤਾਸੇ ਚੜ੍ਹਾ ਸਕਦੇ ਹੋ। ਸਵੇਰ ਦੀ ਸ਼ੁਰੂਆਤ ਵੀ ਪਤਾਸੇ ਦਾ ਸੇਵਨ ਕਰਨ ਤੇ ਰਾਹੂ ਲਗਨ ਵਿੱਚ ਜੋ ਹੈ ਸ਼ੁਭ ਫਲ ਦੇਵੇਗਾ। ਪਤਾਸਾ ਸ਼ੁੱਕਰ ਮੰਗਲ ਦਾ ਕਾਰਕ ਮੰਨਿਆ ਜਾਂਦਾ ਹੈ। ਰੰਗ ਕੋਈ ਵੀ ਪਹਿਨੋ, ਲਾਈਟ ਕਲਰ ਕੋਈ ਵੀ ਪਹਿਨੋ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਜੋ ਚੰਦਰ 8ਵੇਂ ਸਥਾਨ ਵਿੱਚ ਬਣਿਆ ਹੋਇਆ, ਅੱਠਵਾਂ ਖਾਨਾ ਥੋੜ੍ਹਾ ਉਲਝੇਵਿਆਂ ਦਾ ਤੇ ਦਿਮਾਗ ਨੂੰ ਬਲੌਕ ਕਰਨ ਵਾਲਾ ਆ। ਡਿਸੀਜ਼ਨ ਲੈਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਰਹਿ ਸਕਦੀ ਹੈ ਤੁਹਾਨੂੰ। ਕੀ ਕਰੀਏ ਤੇ ਕੀ ਨਾ ਕਰੀਏ, ਇੱਦਾਂ ਦੀ ਐਨਰਜੀ ਥੋੜ੍ਹੀ ਰਵੇਗੀ ਕਿ ਡਿਸੀਜ਼ਨ ਨਾ ਲੈ ਪਾਉਣਾ। ਜਦੋਂ ਇੱਦਾਂ ਦੇ ਸਿਚੁਏਸ਼ਨ ਹਾਲਾਤ ਹੋਣ ਤਾਂ ਕੁਛ ਕੰਮਾਂ ਨੂੰ ਟਾਲ ਦੇਣਾ ਚਾਹੀਦਾ ਆ। ਕੰਮਾਂ ਨੂੰ ਨਹੀਂ, ਮਤਲਬ ਕੁਛ ਚੀਜ਼ਾਂ ਦੇ ਫੈਸਲੇ ਆਪਣੇ ਪਰਿਵਾਰ ਤੇ ਜਾਂ ਸਮੇਂ ਦੇ ਅਨੁਸਾਰ ਥੋੜ੍ਹਾ ਸਮਾਂ ਲੈ ਕੇ ਹੀ ਕੁਛ ਵੱਡਾ ਡਿਸੀਜ਼ਨ ਲੈਣਾ ਚਾਹੀਦਾ ਆ, ਤਾਂ ਵਧੀਆ ਜਾਊਗਾ। ਚੰਦਰ 8 ਹੈ ਅੱਜ ਤੇ ਆਪਣੀ ਸਿਹਤ ਸੰਭਾਲੋ, ਆਪਣੀ ਸਿਹਤ ਦਾ ਧਿਆਨ ਰੱਖੋ, ਸੈਰ ਕਰੋ ਤੇ ਕਿਸੇ ਵੀ ਬਿਮਾਰੀ ਨੂੰ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ। ਠੀਕ ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਲੌਜੀਕਲੀ ਦੱਸਿਆ ਕਿ ਗ੍ਰਹਿਾਂ ਨੂੰ ਕਿੱਦਾਂ ਸਹੀ ਕਰਕੇ ਵਧੀਆ ਫਲ ਅਸੀਂ ਲੈ ਸਕਦੇ ਹਾਂ। ਘਰ ਦਾ ਗੇਟ ਬਹੁਤ ਮਾਇਨੇ ਰੱਖਦਾ ਆ, ਮੇਨ ਗੇਟ ਬਹੁਤ ਮਾਇਨੇ ਰੱਖਦਾ ਆ, ਕਿਸੇ ਵੀ ਦਿਸ਼ਾ ਵਿੱਚ ਹੋਵੇ, ਕਿਸੇ ਵੀ ਦਿਸ਼ਾ 'ਚ, ਪਰ ਸਾਊਥ ਵੈਸਟ ਦਿਸ਼ਾ 'ਚ ਗੇਟ ਨਹੀਂ ਹੋਣਾ ਚਾਹੀਦਾ। ਸਾਊਥ ਵੈਸਟ ਯਾਨੀ ਦੱਖਣ ਪੱਛਮ ਕੋਨੇ ਵਿੱਚ ਬਣਿਆ ਗੇਟ ਤੁਹਾਨੂੰ ਹਮੇਸ਼ਾ ਅਨਸਟੇਬਲ ਕਰਦਾ ਆ, ਹਰ ਸਥਿਤੀ ਅਨੁਸਾਰ ਪਰੇਸ਼ਾਨੀ ਦਿੰਦਾ ਆ, ਕਿਸੇ ਵੀ ਤਰ੍ਹਾਂ ਦੀ ਸਥਿਤੀ, ਖਾਸ ਤੌਰ ਤੇ ਔਲਾਦ ਤੇ ਘਰ ਦੀ ਧੀ ਨੂੰ ਪਰੇਸ਼ਾਨੀ ਜ਼ਰੂਰ ਦਿੰਦਾ ਆ। ਜਿੱਥੇ ਸਾਊਥ ਵੈਸਟ ਦੱਖਣ ਪੱਛਮ ਕੋਨਾ ਓਪਨ ਹੋਵੇ ਜਾਂ ਦੱਖਣ ਪੱਛਮ ਵਿੱਚ ਦਰਵਾਜ਼ਾ ਜਾਂ ਵੱਡੀ ਵਿੰਡੋ ਰੱਖੀ ਹੋਵੇ, ਤਾਂ ਨੋਟ ਕਰਿਓ, ਉਸ ਘਰ ਦੀ ਧੀ ਨੂੰ ਜ਼ਰੂਰ ਕੋਈ ਨਾ ਕੋਈ ਪਰੇਸ਼ਾਨੀ ਰਹਿੰਦੀ ਆ, ਕਿਉਂਕਿ ਸਾਊਥ ਵੈਸਟ ਦਿਸ਼ਾ ਰਾਹੂ ਦੀ ਮੰਨੀ ਜਾਂਦੀ ਆ ਤੇ ਅਗਰ ਜਨਮ ਪੱਤਰੀ ਵਿੱਚ ਵੀ ਰਾਹੂ 8ਵੇਂ ਸਥਾਨ ਵਿੱਚ ਕਿਤੇ ਹੋਵੇ ਤਾਂ ਸਮਝੋ ਸਾਊਥ ਵੈਸਟ ਦਿਸ਼ਾ ਦਾ ਗੇਟ ਪਰੇਸ਼ਾਨੀਆਂ ਵਧਾ ਦਿੰਦਾ ਆ। ਤਾਂ ਇਹਦਾ ਇੱਕ ਉਪਾਅ ਵੀ ਮੈਂ ਤੁਹਾਨੂੰ ਨਾਲ ਦੱਸ ਦਿੰਦੀ ਹਾਂ। ਵੈਸੇ ਤਾਂ ਨਹੀਂ ਹੋਣਾ ਚਾਹੀਦਾ, ਪਰ ਫਿਰ ਵੀ ਅਗਰ ਕਿਸੇ ਦੇ ਹੈ ਤਾਂ ਉਸ ਜਗ੍ਹਾ ਤੇ ਤੁਸੀਂ ਲੈਮਨ ਕਲਰ, ਪੀਲਾ ਰੰਗ, ਖੱਟਾ ਜਿਹਾ ਪੀਲਾ ਰੰਗ, ਜਿੱਦਾਂ ਨਿੰਬੂ ਦਾ ਰੰਗ ਹੁੰਦਾ, ਉਹ ਕਰਾਓ ਤੇ ਬ੍ਰਹਿਸਪਤ ਕਾਇਮ ਕਰੋ ਤੇ ਤਾਂਬੇ ਦੀ ਤਾਰ ਤੁਸੀਂ ਆਪਣੇ ਗੇਟ 'ਚ ਲਵਾ ਸਕਦੇ ਹੋ। ਪਰ ਇੱਕ ਗੱਲ ਹੋਰ ਜ਼ਰੂਰੀ ਆ ਕਿ ਦਹਿਲੀਜ਼ਾਂ ਉਸ ਜਗ੍ਹਾ ਦੀਆਂ ਉੱਚੀਆਂ ਹੋਣੀਆਂ ਚਾਹੀਦੀਆਂ ਨੇ ਘਰ ਦੀ ਉਚਾਈ ਨਾਲੋਂ, ਘਰ ਦੀ ਮਤਲਬ ਘਰ ਦੇ ਫਰਸ਼ ਦੀ ਉਚਾਈ ਨਾਲੋਂ। ਅਗਰ ਢਲਾਣ ਅੰਦਰ ਨੂੰ ਜਾਂਦੀ ਹੋਵੇ ਤਾਂ ਕਾਫੀ ਨੁਕਸਾਨ ਤੋਂ ਬਚਿਆ ਜਾ ਸਕਦਾ ਹੈ। ਠੀਕ, ਸਾਰੇ ਦਿਸ਼ਾਵਾਂ ਦੇ ਗੇਟਾਂ ਬਾਰੇ ਆਪਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸਾਂਗੇ। ਕਿਸੇ ਨੇ ਪੁੱਛਿਆ ਸੀ ਕਿ ਗੇਟ ਬਾਰੇ ਦੱਸੋ, ਤਾਂ ਉਸ ਦਾ ਨਾਲੋਂ ਨਾਲ ਆਪਾਂ ਤੁਹਾਨੂੰ ਉਪਾਅ ਵੀ ਦੱਸਾਂਗੇ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਸਤਿ ਸ਼੍ਰੀ ਅਕਾਲ।